ਗੱਲਾਂ ਨੇ ਉਹ ਕਿਵੇਂ ਹੋ ਰਹੀਆਂ ਨੇ, ਮੈਂ ਉਹਦੇ ਅੱਜ ਤੁਹਾਨੂੰ ਬੜੇ ਸੌਖੀ ਭਾਸ਼ਾ 'ਚ, ਲੋਕ ਲੋਕਾਂ ਦੀ ਬੋਲੀ 'ਚ ਈਜ਼ੀਲੀ ਸਮਝਾ ਦੂੰਗਾ। ਤੁਹਾਡੇ ਸਵਾਲ ਵੀ ਲਵਾਂਗਾ। ਸ਼ੁਰੂ ਕਰਨ ਤੋਂ ਪਹਿਲਾਂ ਮੈਂ ਅੱਜ ਤਿੰਨ ਚਾਰ ਮੁਹਾਵਰੇ ਪੰਜਾਬੀ ਦੇ ਬੋਲਣੇ ਚਾਹੁੰਦਾ, ਜਿਨ੍ਹਾਂ ਦਾ ਅਰਥ ਇੱਕੋ ਹੀ ਨਿਕਲਦਾ ਲਗਭਗ। ਹੱਥ ਨਾ ਪਹੁੰਚੇ ਥੂ ਕੌੜੀ, ਆਪਣੇ ਨੈਣ ਮੈਨੂੰ ਦੇ ਦੇ ਤੂੰ ਮਟਕਾਉਂਦੀ ਫਿਰ, ਉੱਠਿਆ ਨਾ ਜਾਏ ਆਪ ਤੋਂ ਫਿੱਟੇ ਮੂੰਹ ਗੋਡਿਆਂ ਦੇ, ਡਿੱਗੀ ਖੋਤੇ ਤੋਂ ਗੁੱਸਾ ਘੁਮਾਰ ਤੇ। ਇਸ ਚਾਰ ਦੇ ਚਾਰੇ ਜਿਹੜੇ ਮੁਹਾਵਰੇ ਨੇ ਕਾਂਗਰਸ ਤੇ ਢੁਕਦੇ ਨੇ। ਹਾਰਦੇ ਉਹ ਆਪਣੀਆਂ ਕਰਤੂਤਾਂ ਕਰਕੇ ਨੇ ਤੇ ਹਾਰ ਦਾ ਠੀਕਰਾ ਉਹ ਕਿਸੇ ਹੋਰ ਦੇ ਸਿਰ ਬੰਨ੍ਹ ਦਿੰਦੇ ਨੇ। ਇੱਥੋਂ ਸ਼ੁਰੂ ਕਰਦੇ ਜੀ। ਮਾਨਯੋਗ ਇੱਕ ਸੌ ਗਿਆਰਾਂ ਦਿਨ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਕੱਲ ਇੱਕ ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਸੌ ਸੌ ਬੈਲਟ ਪੇਪਰ ਜਿਨ੍ਹਾਂ ਤੇ ਝਾੜੂ ਦੇ ਚੋਣ ਨਿਸ਼ਾਨ ਤੇ ਪਹਿਲਾਂ ਹੀ ਮੋਹਰਾਂ ਲੱਗੀਆਂ ਹੋਈਆਂ ਨੇ, ਉਹ ਵੱਧ ਛਪਾ ਰੱਖੇ ਨੇ ਹਰ ਬੂਥ ਤੇ। ਅਸਲ 'ਚ ਜੇ ਇਹਨੂੰ ਥੋੜਾ ਜਿਹਾ ਗਹਿਰਾਈ ਨਾਲ, ਡੂੰਘਾਈ ਨਾਲ ਇਸ ਬਿਆਨ ਨੂੰ ਨਾਪੀਏ, ਉਹ ਹਾਰ ਹੀ ਮੰਨ ਲਿਆ ਅਸਲ 'ਚ ਵੀ ਚਲੋ ਹਾਰ ਤਾਂ ਗਈ ਹੁਣ, ਪਰ ਇਹਨਾਂ ਨੂੰ ਜਿੱਤ ਦਾ ਆਨੰਦ ਨਾ ਮਾਣ ਲੈਣ ਦਿਓ, ਇਹਨਾਂ ਦੀ ਹਾਰ ਨੂੰ ਰੋਂਡ 'ਚ ਬਦਲ ਦਿਓ। ਆਪਾਂ ਕਹਿੰਦੇ ਰੋਂਡ ਪੈ ਗਈ, ਦੁਬਾਰੇ ਖੇਡਾਂਗੇ, ਦੁਬਾਰੇ ਖੇਡਾਂਗੇ। ਜਿਹੜਾ ਹਾਰਦਾ ਹੁੰਦਾ ਨਾ, ਫਿਰ ਉਹ ਕਈ ਵਾਰੀ ਇਦਾਂ ਮਤਲਬ ਉਹ ਜਿਹੜੀ ਬਾਰਾਂ ਬੀਟੇ ਦੀ ਖੇਡਦੇ ਹੁੰਦੇ ਸੀ ਉਹਨੂੰ ਢਾਹ ਦਿੰਦਾ ਹੈ, ਜਾਂ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਫਿਰ ਉਹ ਕੰਨ ਤੇ ਦੰਦੀਆਂ ਵੱਢਣ ਲੱਗ ਜਾਂਦੇ ਦੂਜੇ ਪਹਿਲਵਾਨ ਦੇ, ਵੀ ਹਾਰ ਤਾਂ ਗਈ ਹੁਣ ਚਲੋ ਇਹੋ ਜਿਹੀਆਂ ਹਰਕਤਾਂ ਤੇ ਆ ਜਾਂਦੇ ਆ। ਉਹਨਾਂ ਹਰਕਤਾਂ ਤੇ ਇਸ ਵਕਤ ਕਾਂਗਰਸ ਤੇ ਅਕਾਲੀ ਦਲ ਦੋਨੋਂ ਉਤਰੇ ਹੋਏ ਨੇ। ਹਾਰ ਦੋਨਾਂ ਨੇ ਮੰਨ ਲਈ, ਪਰ ਉਹ ਕਹਿੰਦੇ ਵੀ ਦੇਖੋ ਧੱਕਾ ਹੋ ਰਿਹਾ, ਦੇਖੋ ਐਂ ਹੋ ਰਿਹਾ, ਉਹ ਹੋ ਰਿਹਾ। ਮੈਂ ਤੁਹਾਨੂੰ ਡਿਟੇਲ ਦੇਣੀ ਚਾਹੁੰਦਾ। ਅਠਾਈ ਸੌ ਤੇਤੀ ਜ਼ੋਨ ਦੇ ਵਿੱਚ ਬਲਾਕ ਸੰਮਤੀ ਦੀ ਚੋਣ ਹੋ ਰਹੀ ਹੈ ਜੀ। ਅਠਾਈ ਸੌ ਤੇਤੀ ਜ਼ੋਨਾਂ ਦੇ ਵਿੱਚ ਬਲਾਕ ਸੰਮਤੀ ਦੀ ਚੋਣ ਹੋ ਰਹੀ ਹੈ, ਜਿਹਦੇ ਚੋਂ ਤਿੰਨ ਸੌ ਚਾਲੀ ਬਿਨਾਂ ਮੁਕਾਬਲਾ ਜੇਤੂ ਹੋ ਗਏ ਆਮ ਆਦਮੀ ਪਾਰਟੀ ਦੇ ਤੇ ਤਿੰਨ ਬਿਨਾਂ ਮੁਕਾਬਲਾ ਜੇਤੂ ਹੋ ਗਏ ਕਾਂਗਰਸ ਦੇ, ਅੱਠ ਇੰਡੀਪੈਂਡੈਂਟ ਬਿਨਾਂ ਮੁਕਾਬਲਾ ਜਿੱਤ ਗਏ ਜੀ। ਕਿਉਂਕਿ ਇਹਨਾਂ ਸੀਟਾਂ ਤੇ ਜਾਂ ਤਾਂ ਕਾਗਜ਼ ਗਲਤ ਭਰੇ ਗਏ ਜਾਂ ਫਿਰ ਕੋਈ ਬੰਦਾ ਨਹੀਂ ਖੜਾ ਹੋਇਆ। ਤਾਂ ਫਿਰ ਕਾਂਗਰਸ ਦੇ ਵੀ ਤਾਂ ਤਿੰਨ ਹੋ ਗਏ ਨਾ, ਉੱਥੇ ਕਿਉਂ ਨਹੀਂ ਧੱਕਾ ਹੋਇਆ ਫਿਰ? ਇਹ ਕਹਿੰਦੇ ਧੱਕਾ ਹੋਇਆ। ਅੱਠ ਆਜ਼ਾਦ ਵੀ ਜਿੱਤ ਗਏ, ਉੱਥੇ ਕਿਉਂ ਨਹੀਂ ਫਿਰ ਧੱਕਾ ਹੋਇਆ? ਜਦੋਂ ਇਹਨਾਂ ਨੂੰ ਬੰਦੇ ਹੀ ਨਹੀਂ ਲੱਭ ਰਹੇ, ਇਹ ਸਾਡਾ ਕੀ ਕਸੂਰ ਹੈ? ਧੂਰੀ ਤੋਂ ਸੱਤ ਜਿੱਤ ਗਏ, ਛੇ ਆਮ ਆਦਮੀ ਪਾਰਟੀ ਨੇ, ਇੱਕ ਆਜ਼ਾਦ ਹੈ, ਤੇ ਫਿਰ ਉੱਥੇ ਤਾਂ ਨਹੀਂ ਧੱਕਾ ਹੋਇਆ ਕਿਤੇ? ਧੂਰੀ ਤੋਂ ਖਬਰ ਨਹੀਂ ਆਈ, ਕੋਈ ਬੰਦੇ ਹੀ ਨਹੀਂ ਲੱਭ ਰਹੇ ਇਹਨਾਂ ਨੂੰ ਸਾਹਮਣੇ।
ਦੋਨਾਂ ਪਾਰਟੀਆਂ ਨੂੰ ਬੰਦੇ ਨਹੀਂ ਲੱਭ ਰਹੇ। ਟੋਟਲ ਜੇ ਮੈਂ ਤੁਹਾਡੇ ਸਾਹਮਣੇ ਰੱਖਣਾ, ਪੰਚਾਇਤ ਸਮਿਤੀ ਦਾ ਸਤਾਈ ਸੌ ਇਕਹੱਤਰ ਆਮ ਆਦਮੀ ਪਾਰਟੀ, ਚੌਵੀ ਸੌ ਤੇਤੀ ਇੰਡੀਅਨ ਨੈਸ਼ਨਲ ਕਾਂਗਰਸ, ਅਠਾਰਾਂ ਸੌ ਚੌਦਾਂ ਸ਼੍ਰੋਮਣੀ ਅਕਾਲੀ ਦਲ, ਗਿਆਰਾਂ ਸੌ ਸਤਾਈ ਬੀਜੇਪੀ ਦੇ, ਇੱਕ ਸੌ ਪਚਾਨਵੇਂ ਬੀਐਸਪੀ ਦੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤਿੰਨ, ਅਦਰਜ਼ ਛੇ ਸੌ ਛਿਆਸੀ, ਟੋਟਲ ਨੌਂ ਹਜ਼ਾਰ ਉਨੱਤੀ ਉਮੀਦਵਾਰ ਇਲੈਕਸ਼ਨ ਲੜ ਰਹੇ ਨੇ। ਤੇ ਫਿਰ ਇਹ ਨੌਂ ਹਜ਼ਾਰ ਉਨੱਤੀ ਚੋਂ ਚੌਵੀ ਸੌ ਤੇਤੀ ਪਲੱਸ ਅਠਾਰਾਂ ਸੌ ਚੌਦਾਂ ਪਲੱਸ ਗਿਆਰਾਂ ਸੌ ਸਤਾਈ ਪਲੱਸ ਇੱਕ ਸੌ ਪਚਾਨਵੇਂ ਪਲੱਸ ਤਿੰਨ ਪਲੱਸ ਛੇ ਸੌ ਛਿਆਸੀ, ਇਹ ਤਾਂ ਫਿਰ ਵਿਰੋਧੀ ਪਾਰਟੀਆਂ ਦੇ ਨੇ। ਇਹਨਾਂ ਦੇ ਕਾਗਜ਼ ਕਿੰਨੇ ਸਹੀ ਨਿਕਲੇ ਫਿਰ? ਇਹਨਾਂ ਨਾਲ ਕਿਉਂ ਧੱਕਾ ਹੋਇਆ ਫਿਰ? ਇਲੈਕਸ਼ਨ ਕਮਿਸ਼ਨ ਜਿਹੜੇ ਸੈਂਟਰ ਦਾ ਹੈ, ਸੈਂਟਰ ਦੀ ਏਜੰਸੀ ਹੈ, ਫੈਡਰਲ ਏਜੰਸੀ ਹੈ, ਚਲੋ ਕਨਸਟੀਟਿਊਸ਼ਨਲ ਇੰਸਟੀਟਿਊਸ਼ਨ ਹੈ, ਚਲੋ ਉਹ ਤੇ ਵੀ ਕਾਫੀ ਵਾਰ ਸਵਾਲ ਉੱਠਦੇ ਨੇ। ਇਹ ਕਾਂਗਰਸ ਵਾਲੇ ਕੀ ਕਰਦੇ ਆ? ਬਿਹਾਰ 'ਚ ਤਾਂ ਬੀਜੇਪੀ ਨਾਲ ਲੜਨ ਲੱਗ ਜਾਂਦੇ ਆ। ਜਦੋਂ ਬਿਹਾਰ ਹਾਰ ਜਾਂਦੇ ਆ ਨਾ, ਬੀਜੇਪੀ ਨਾਲ ਲੜਨ ਲੱਗ ਜਾਂਦੇ ਆ ਵੀ ਐਂ ਕੀਤਾ ਇਹਨਾਂ ਨੇ, ਅਸੀਂ ਤਾਂ ਹਾਰ ਗਏ। ਤੇਜਸਵੀ ਨੂੰ ਪੁੱਛ ਕੇ ਦੇਖੋ, ਉਹ ਕਹਿੰਦਾ ਸਾਨੂੰ ਮੈਨੂੰ ਕਾਂਗਰਸ ਹੀ ਹਰਾ ਜਾਂਦੀ ਹੈ। ਪਿਛਲੀ ਵਾਰ ਸੱਠ ਸੀਟਾਂ ਲਈਆਂ ਸੀ, ਸੋਲਾਂ ਸਤਾਰਾਂ ਆਈਆਂ ਸੀ, ਐਤਕੀ ਤਰੇਹਠ ਲਈਆਂ ਸੀ, ਛੇ ਆਈਆਂ ਨੇ। ਆਪਦੀ ਪੀੜ੍ਹੀ ਥੱਲੇ ਸੋਟਾ ਨਹੀਂ ਫੇਰਦੀ ਕਾਂਗਰਸ। ਅੱਛਾ, ਦਿੱਲੀ 'ਚ ਨਹੀਂ ਕਹਿੰਦੇ ਇਹ, ਕਹਿੰਦੇ ਦਿੱਲੀ 'ਚ ਕਹਿੰਦੇ ਨਾ ਨਾ ਇਹ ਠੀਕ ਹੋਈਆਂ ਵੋਟਾਂ, ਕਿਉਂਕਿ ਦਿੱਲੀ 'ਚ ਇਹਨਾਂ ਦਾ ਖਾਤਾ ਹੀ ਨਹੀਂ ਖੋਲ੍ਹਿਆ। ਮੇਰੇ ਤਾਂ ਸੁਰਤ ਤੋਂ ਪਹਿਲਾਂ, ਮੈਂ ਤਾਂ ਜਦੋਂ ਦਾ ਇਸ ਲਾਈਨ 'ਚ ਆਇਆ, ਦਿੱਲੀ 'ਚ ਤਾਂ ਜ਼ੀਰੋ ਹੀ ਰਹਿੰਦੀ ਇਹਨਾਂ ਦੀ। ਪੰਜਾਬ 'ਚ ਸਾਡੇ ਨਾਲ ਲੜਦੇ ਨੇ ਵੀ ਦੇਖੋ ਜੀ ਇਹ ਤਾਂ ਬੈਲਟ ਪੇਪਰ ਛਪਾ ਲਏ। ਕਿੱਥੇ ਬੈਲਟ ਪੇਪਰ ਛਪਾ ਲਏ ਜੀ? ਦੱਸੋ ਚੰਨੀ ਸਾਹਿਬ, ਕਿੱਥੇ ਬੈਲਟ ਪੇਪਰ ਛਪਾ ਲਏ ਅਸੀਂ? ਅਸਲ 'ਚ ਹਾਰ ਮੰਨੀ ਬੈਠੇ ਨੇ। ਔਰ ਇਹਨਾਂ ਇੰਟਰਸਟਿੰਗ ਅਲਾਈਅੰਸ ਦੱਸਦਾ, ਤੁਸੀਂ ਤਾਂ ਵੇਟ ਕਰੀ ਜਾਂਦੇ ਹੋ ਵੀ ਅਕਾਲੀ ਦਲ ਦਾ ਬੀਜੇਪੀ ਨਾਲ ਹੋਊ ਜਾਂ ਨਹੀਂ। ਜਿਹੜਾ ਥੱਲੇ ਹੋਇਆ ਹੋਇਆ ਲੋਕਾਂ ਵੱਲੋਂ ਮੈਨੂੰ ਜਿਹੜਾ ਆ ਰਿਹਾ ਅਲਾਈਅੰਸ ਤਾਂ ਬਹੁਤ ਵੱਡਾ ਹੋਇਆ ਹੋਇਆ। ਕਈ ਉਮੀਦਵਾਰ ਇਦਾਂ ਦੇ ਵੀ ਨੇ ਜਿਹੜੇ ਜਿਹਦੇ ਵਾਸਤੇ ਤਿੰਨੇ ਪਾਰਟੀਆਂ ਪ੍ਰਚਾਰ ਕਰਦੀਆਂ ਨੇ। ਦਸ ਤੋਂ ਬਾਰਾਂ ਸਵੇਰੇ ਬੀਜੇਪੀ ਪ੍ਰਚਾਰ ਕਰਕੇ ਆਉਂਦੀ ਸੀ ਉਹਦੇ ਵਾਸਤੇ ਹੀ, ਇੱਕ ਤੋਂ ਤਿੰਨ ਕਾਂਗਰਸ ਜਾਂਦੀ ਸੀ, ਫਿਰ ਚਾਰ ਤੋਂ ਸੱਤ ਅਕਾਲੀ ਦਲ ਵਾਲੇ ਪ੍ਰਚਾਰ ਕਰਦੇ ਉਸੇ ਬੰਦੇ ਵਾਸਤੇ, ਕਿਉਂਕਿ ਬੰਦਾ ਲੱਭਿਆ ਨਹੀਂ, ਆਮ ਆਦਮੀ ਪਾਰਟੀ ਵਾਲੇ ਨਾਲ ਜਾ ਨਹੀਂ ਸਕਦੇ, ਕਦੇ ਵਿਹਲਾ ਛੱਡਦੇ ਨਹੀਂ, ਚਲੋ ਇਸੇ 'ਚ ਹੀ ਹਿੱਸਾ ਪਾ ਲੈਂਦੇ ਆ। ਬਹੁਤ ਸਾਰੇ ਇਸ ਤਰ੍ਹਾਂ ਦੇ ਸਾਂਝੇ ਉਮੀਦਵਾਰ ਨੇ ਤਿੰਨੇ ਪਾਰਟੀਆਂ ਦੇ। ਆਹ ਹਾਲਾਤ ਨੇ ਇਹਨਾਂ ਦੇ।
ਚੰਨੀ ਸਾਹਿਬ, ਤੁਸੀਂ ਲੋਕਾਂ 'ਚ ਤਾਂ ਕਦੇ ਗਏ ਨਹੀਂ, ਕਾਂਗਰਸ ਵਾਲੇ ਸਾਰੇ ਤੁਸੀਂ ਤੁਸੀਂ ਤਾਂ ਉਡੀਕੀ ਜਾਂਦੇ ਹੋ, ਪੰਜ ਸਾਲ ਬਾਅਦ ਸਾਡੀ ਵਾਰੀ ਆਊਗੀ, ਲੋਕ ਸਾਨੂੰ ਵਾਰੀ ਦਿੰਦੇ ਹੁੰਦੇ ਆ। ਉਹ ਵਾਰੀਆਂ ਵਾਲੇ ਦਿਨ ਚਲੇ ਗਏ। ਉੱਪਰ ਵੀ ਤੁਸੀਂ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਬਾਅਦ ਛੱਬੀ ਹੋ ਗਈ, ਹੁਣ ਬਾਰਾਂ ਸਾਲ ਹੋ ਗਏ, ਉੱਪਰ ਵੀ ਉਡੀਕੀ ਜਾਂਦੇ ਹੋ ਸਾਡੀ ਵਾਰੀ ਆਊਗੀ। ਚੰਨੀ ਸਾਹਿਬ, ਤੁਸੀਂ ਲੈਣਾ ਕੀ ਹੈ ਨਾਲੇ ਲੋਕਾਂ ਦੇ ਵੋਟਾਂ ਤੋਂ? ਉੱਥੇ ਥੋੜਾ ਨਿਲਾਮ ਘਰ ਖੁੱਲਿਆ ਹੋਇਆ ਉੱਥੇ ਕਾਂਗਰਸ ਦਾ, ਉੱਥੇ ਪਰਚੀਆਂ ਨਿਕਲੀ ਜਾਂਦੀਆਂ ਨੇ, ਤੁਸੀਂ ਉਹਦੀਆਂ ਪਰਚੀਆਂ ਪੁਰਚੀਆਂ ਪਾਓ ਉੱਥੇ ਜਾ ਕੇ। ਜੇ ਭਲਾ ਕਿਸੇ ਹੋਰ ਨੂੰ ਨਿਕਲੀ ਕੁਰਸੀ ਸੀਐਮ ਦੀ, ਕੋਈ ਰੇਟ ਚੱਕ ਵੱਧ ਚੱਕਦਾ ਕਿਸੇ ਨੇ, ਫਿਰ ਕੀ ਕਰੋਗੇ ਤੁਸੀਂ? ਉੱਥੇ ਜਾ ਕੇ ਗੌਰ ਰੱਖੋ, ਉੱਥੇ ਕੋਈ ਐ ਪਰਚੀ ਵੱਧ ਪਾ ਗਿਆ, ਕੋਈ ਚਾਰ ਪਾ ਦੂ, ਪੰਜ ਪਾ ਦੂਗਾ ਕੋਈ। ਜੇ ਸੀਐਮ ਦੀ ਨਹੀਂ ਮਿਲਦੀ, ਦੋ ਡਿਪਟੀ ਸੀਐਮ ਦਾ ਪੈਕੇਜ ਦੇਖ ਲਓ ਵੀ ਦੋ ਡਿਪਟੀ ਸੀਐਮ ਕਿੰਨੇ ਚ ਦਿੰਦੇ ਹੋ ਜੀ। ਉੱਥੇ ਕ- ਲੱਗਿਆ ਹੋਇਆ, ਉੱਥੇ ਨਿਲਾਮੀ ਲੱਗੀ ਹੋਈ ਹੈ, ਤੁਸੀਂ ਇੱਥੇ ਫਿਰਦੇ ਹੋ ਬ- ਵੋਟਾਂ ਦੀਆਂ ਗੱਲਾਂ ਕਰਦੇ। ਤੁਸੀਂ ਕੀ ਲੈਣਾ ਲੋਕਾਂ ਤੋਂ? ਤੁਸੀਂ ਲੋਕਾਂ ਦੇ ਮਸਲਿਆਂ 'ਚ ਕਦੇ ਆਏ ਤਾਂ ਹੈ ਨਹੀਂ। ਫਿਰ ਅਸੀਂ ਲੜ ਰਹੇ ਹਾਂ ਕੰਮਾਂ ਤੇ। ਛੇ ਸੌ ਯੂਨਿਟ ਬਿਜਲੀ ਘਰਾਂ ਦੀ ਫ੍ਰੀ, ਲਗਭਗ ਨੱਬੇ ਪਰਸੈਂਟ ਦੇ ਕਰੀਬ ਘਰਾਂ ਨੂੰ ਬਿਜਲੀ ਫ੍ਰੀ। ਖੇਤਾਂ ਦੇ ਵਿੱਚ ਬਿਜਲੀ ਦਿਨੇ, ਹਰ ਰੋਜ਼ ਵੀਡੀਓ ਆਉਂਦੀਆਂ ਨੇ ਕਿ ਦਿਨ ਛੁਪਦੇ ਤੋਂ ਪਹਿਲਾਂ ਘਰੇ ਆ ਜਾਂਦੇ ਜੀ ਖੇਤ ਦੇ ਵਿੱਚ ਪਾਣੀ ਲਾ ਕੇ। ਟੇਲਾਂ ਤੇ ਪਾਣੀ ਪਹੁੰਚ ਗਿਆ, ਚਾਲੀ ਚਾਲੀ ਸਾਲਾਂ ਬਾਅਦ ਅਸੀਂ ਪਾਣੀ ਦੇਖਿਆ ਜੀ, ਲੋਕ ਇਹ ਕਹਿੰਦੇ ਨੇ। ਸ਼ਾਨਦਾਰ ਸੜਕਾਂ ਬਣ ਰਹੀਆਂ ਨੇ, ਰੋਜ਼ ਵੀਡੀਓ ਆਉਂਦੀਆਂ ਨੇ, ਆਹ ਪੈਂਹਠ ਸਾਲਾਂ ਬਾਅਦ ਸੜਕ ਦੇਖੀ ਹੈ ਜੀ, ਆਹ ਚਾਲੀ ਸਾਲਾਂ ਬਾਅਦ, ਆਹ ਪੰਜਾਹ ਸਾਲਾਂ ਬਾਅਦ ਸੜਕ ਬਣੀ ਦੇਖੀ ਹੈ ਜੀ, ਨਜ਼ਾਰਾ ਆ ਗਿਆ। ਕੁਆਲਿਟੀ ਚੈੱਕ ਹੁੰਦੀ ਹੈ, ਮੈਂ ਖੁਦ ਗਿਆ ਸੀ, ਤੁਸੀਂ ਮੇਰੇ ਨਾਲ ਵੀ ਗਏ ਸੀ ਮੀਡੀਆ ਵਾਲੇ ਕਈ। ਮੁਹੱਲਾ ਕਲੀਨਿਕ ਖੁੱਲ ਗਏ, ਲੋਕਾਂ ਨੂੰ ਦਵਾਈ ਮਿਲ ਰਹੀ ਹੈ, ਲੋਕਾਂ ਦੇ ਟੈਸਟ ਹੋ ਰਹੇ ਨੇ। ਸ਼ਾਨਦਾਰ ਸਰਕਾਰੀ ਸਕੂਲ ਬਣ ਗਏ, ਰਿਜ਼ਲਟ ਅੱਛੇ ਆ ਰਹੇ ਨੇ, ਟੀਚਰਾਂ ਨੂੰ Singapore, Finland, Ahmedabad, I I M training ਦਵਾ ਕੇ ਲੇਟੈਸਟ ਕਿਸਮ ਦੀ ਪੜ੍ਹਾਈ ਕਰਵਾਈ ਜਾ ਰਹੀ ਹੈ। ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ ਜੀ, ਗਰਾਊਂਡ ਬਣ ਰਹੇ ਨੇ ਪਿੰਡਾਂ 'ਚ, ਖੇਡਾਂ ਵੱਲ ਪ੍ਰਾ- ਅਹ ਜਿਹੜਾ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਹਾਂ ਅਸੀਂ ਤਾਂ ਇਹਨਾਂ ਕੰਮਾਂ ਤੇ। ਹੋਰ ਬਹੁਤ ਸਾਰੇ, ਮੈਂ ਜੇ ਕੰਮ ਗਿਣਨ ਲੱਗ ਜਾਵਾਂ, ਪ੍ਰੈਸ ਕਾਨਫਰੰਸ ਇਸੇ ਕੰਮ ਤੇ ਹੋ ਜਾਊਗੀ। ਅਸੀਂ ਮੰਗ ਰਹੇ ਹਾਂ ਕੰਮਾਂ ਤੇ।